ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਨਾ ਆਪਣੇ ਵੀਰ ਜੋ ਧਨੌਲਾ ਰੋਡ 'ਤੇ ਐਕਸੀਡੈਂਟ ਹੋਇਆ ਸੀ ਨਾ, ਪੱਤੀ ਰੋਡ 'ਤੇ, ਅੱਜ ਮਿੱਤਰ ਇਕੱਠੇ ਹੋਏ, ਉਹਨਾਂ ਨੇ ਦੱਸਿਆ ਮੈਨੂੰ, ਕਹਿੰਦੇ ਇਹ ਗੱਲ ਹੋ ਗਈ। ਅਸੀਂ ਜੀ ਬੇਨਤੀ ਕਰਦੇ ਹਾਂ ਉਹ ਵੀਰ ਦੇ ਬਾਰੇ, ਉਹ 'ਚੋਂ ਚਾਰ ਪੰਜ ਜਾਣੇ ਸੀਗੇ ਉਹ ਜਦੋਂ ਐਕਸੀਡੈਂਟ ਹੋਇਆ, ਅਤੇ ਤਿੰਨ ਦੀ ਡੈਥ ਹੋ ਗਈ ਸੀ ਅਤੇ ਦੋ ਗੰਭੀਰ ਰੂਪ 'ਚ ਜ਼ਖਮੀ ਨੇ। ਇੱਕ ਵੀਰ ਥੋੜ੍ਹਾ ਜਿਹਾ ਵੱਧ ਸੀਰੀਅਸ ਆ ਅਤੇ ਉਹਦੀ ਹੈਲਪ ਵਾਸਤੇ ਮੈਂ UNO ਵਾਲਿਆਂ ਨੂੰ ਵੀ ਕਰਦਾ ਬੇਨਤੀ, ਮੇਰੇ ਭਰਾਵਾਂ ਨੂੰ, ਹੈ ਨਾ ਜੀ। ਅਤੇ ਉਹਨਾਂ ਦਾ ਮੈਂ ਘਰਦਿਆਂ ਦਾ ਨੰਬਰ ਦਿੰਦਾ ਜੀ, 9814570518।
ਗੁਰਦੀਪ ਸਿੰਘ।
9814570518, ਗੁਰਦੀਪ ਸਿੰਘ। ਇਹ ਵੀਰ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਉਹਨਾਂ ਦੇ ਫਾਦਰ ਸਾਹਿਬ ਦਾ ਨਾਂ ਗੁਰਦੀਪ ਸਿੰਘ ਆ ਅਤੇ ਉਹਨਾਂ ਦੀ ਆਪਾਂ ਜੀ ਦਿਲੋਂ ਕਰੀਏ ਤਾਂ ਮਾਲਕ ਇੱਥੇ ਮਾਨਸਾ ਦੀ ਸੇਵਾ ਕਰਨੀ ਆਏ ਹੋਏ ਆ ਆਪਾਂ ਸਾਰੇ ਜੀਵ। ਇੱਕ ਦੂਜੇ ਦੀ ਜੇ ਮਦਦ ਕਰਦੇ ਰਹਾਂਗੇ, ਆਪਣਾ ਪੰਜਾਬ ਬਚਿਆ ਰਹੂ, ਆਪਣੇ ਭੈਣ ਭਰਾਵਾਂ ਦੀ ਸਿਰ 'ਤੇ ਹੱਥ ਰਹੂਗਾ ਇੱਕ ਦੂਜੇ ਦਾ, ਆਪਣੇ ਸਾਰਿਆਂ ਦਾ। ਸੋ ਬਹੁਤ ਬਹੁਤ ਧੰਨਵਾਦ ਜੀ ਮੇਰੇ ਸਾਰੇ ਭਰਾਵਾਂ ਨੂੰ। ਇਹਨਾਂ ਦੀ ਵਿਚਾਰਿਆਂ ਦੀ ਬਹੁਤ ਮਦਦ ਕੀਤੀ ਜਾਵੇ। ਗਰੀਬ ਪੱਖੋਂ ਘਰ ਆ ਵਿਚਾਰੇ, ਨਹੀਂ ਉਨਾ ਅਫੋਰਡ ਕਰ ਸਕਦੇ ਜਿੰਨਾ ਖਰਚਾ। BMC Handiaya road 'ਤੇ ਹੋਸਪਿਟਲ ਆ, ਉਹਦੇ ਵਿੱਚ ਐਡਮਿਟ ਆ ਜੀ। ਤੁਸੀਂ ਸਿੱਧੀ ਵੀ ਪਹੁੰਚ ਕਰ ਸਕਦੇ ਹੋ ਜੀ ਵਿਚਾਰਿਆਂ ਨਾਲ। ਮੈਂ ਮਿਲਿਆ ਨਹੀਂ, ਮੈਂ ਦੇਖਿਆ ਨਹੀਂ, ਪਰ ਮੇਰੇ ਇੱਕੋ ਦਮ ਦਰਦ ਆਇਆ ਦਿਲ 'ਚ ਮੁੰਡਿਆਂ ਨੇ ਜਦੋਂ ਗੱਲ ਕੀਤੀ ਅਤੇ ਫੋਟੋ ਦਿਖਾਈ ਆ ਉਹਨਾਂ ਦੀਆਂ। ਅਤੇ ਆਹ ਜੀ ਮੁੰਡਾ ਵੀਡੀਓ ਤਾਂ ਹੀ ਉਹ ਕਹਿੰਦਾ, ਵੀਰੇ ਯਾਰ ਬੋਲ ਕੇ ਕਹਿ ਦਿਓ ਕਿਸੇ ਨੂੰ, ਕਹਿੰਦਾ ਵਿਚਾਰੇ ਬਹੁਤ ਔਖੇ ਨੇ। ਧੰਨਵਾਦ ਆ ਜੀ ਸਾਰੇ ਭਰਾ, ਮਦਦ ਕਰਿਓ।